Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਇੱਕ ਮਿੰਟ। ਆਜੋ। ਆਜੋ, ਆਜੋ।
ਬਿੰਦੂ ਖੜ ਜਾ ਨਾਲ।
ਆਜੋ, ਆਜੋ। Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਇਹ ਹੈਗਾ ਜੀ ਸਰਕਾਰੀ senior secondary school, Chandigarh road, Nawanshahr ਤੇ ਜਿਹੜਾ ਇਹ ਬਣਿਆ ਬੂਥ ਨੰਬਰ 50, 51, 52 ਤੇ 53, ਵਿਧਾਨ ਸਭਾ ਹਲਕਾ 47 ਨਵਾਂਸ਼ਹਿਰ, ਲੋਕ ਸਭਾ ਹਲਕਾ 06 ਅਨੰਦਪੁਰ ਸਾਹਿਬ ਦਾ ਜਿਹੜਾ ਇਹ ਪਿੰਕ ਬੂਥ ਹੈ, ਤੁਹਾਨੂੰ ਇਹ ਦਿਖਾ ਰਹੇ ਹਾਂ ਜੀ। ਇਹਦੇ ਅੰਦਰ ਸਹਾਇਤਾ ਕਾਊਂਟਰ ਵੀ ਲੱਗਿਆ ਹੋਇਆ ਹੈ, ਹੈਲਪ ਡੈਸਕ। ਸਰ ਜੀ, ਦੱਸੋਗੇ ਇੱਥੇ ਕੀ ਹੈਲਪ ਕਰ ਰਹੇ ਹੋ ਵੋਟਰਾਂ ਦੀ?
ਅਸੀਂ BLO ਹਾਂ ਜੀ। ਜੇ ਕਿਸੇ ਨੂੰ ਵੋਟਰ ਪਰਚੀ ਨਹੀਂ ਮਿਲਦੀ ਆ ਜਾਂ ਗਵਾਚ ਗਈ ਆ, ਤਾਂ ਆਪਾਂ ਉਹਨੂੰ ਇੱਥੋਂ ਵੋਟ ਕਢਾ ਕੇ ਉਹਦੀ ਪਰਚੀ ਬਣਾ ਕੇ ਦੇ ਦਈਦੀ।
ਇਸ ਬੂਥ ਦੇ ਉੱਤੇ "I am proud voter" selfie point ਵੀ ਬਣਿਆ ਪਿਆ ਹੈ। ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਵੋਟਾਂ ਪਾਉਣ ਦਾ ਕਿਵੇਂ ਉਤਸ਼ਾਹ ਆ, ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਬੂਥ ਨੰਬਰ 52 ਲੱਗਿਆ ਜੀ, ਇਹ ਵੀ ਤੁਹਾਨੂੰ ਦਿਖਾ ਰਹੇ ਹਾਂ। ਹੋਰ ਜੀ? ਹਾਂਜੀ। ਹੋਰ ਜੀ, ਠੀਕ ਠਾਕ? ਹਾਂਜੀ। ਬੂਥ ਨੰਬਰ 50, ਜੋ ਕਿ ਤੁਹਾਨੂੰ ਦੱਸ ਰਹੇ ਹਾਂ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਨਵਾਂ ਸ਼ਹਿਰ ਦੇ ਵਿੱਚ ਚੰਡੀਗੜ੍ਹ ਰੋਡ ਤੇ ਲੱਗਿਆ ਹੈ। ਤੁਸੀਂ ਦੇਖ ਰਹੇ ਹੋ ਇੱਥੇ ਵੋਟਾਂ ਪਾਉਣ ਵਾਲਿਆਂ ਵਿੱਚ ਕਿੰਨਾ ਉਤਸ਼ਾਹ ਆ। ਇਸੇ ਤਰ੍ਹਾਂ ਇੱਧਰ ਬੂਥ ਨੰਬਰ 51 ਆ, ਤੁਹਾਨੂੰ ਦਿਖਾ ਰਹੇ ਹਾਂ। ਮੁਲਾਜ਼ਮ ਵੀ ਪੂਰੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਹੇ ਨੇ। ਨਵਾਂਸ਼ਹਿਰ ਬੰਗਾ ਰੋਡ ਦੇ ਉੱਤੇ ਦਫ਼ਤਰ ਖੇਤੀਬਾੜੀ ਦੇ ਵਿੱਚ ਇਹ ਬਣਿਆ ਜੀ ਮਾਡਲ ਬੂਥ, ਜੋ ਕਿ ਵਿਧਾਨ ਸਭਾ ਹਲਕਾ 047 ਨਵਾਂਸ਼ਹਿਰ ਅਤੇ ਲੋਕ ਸਭਾ ਹਲਕਾ 06 ਅਨੰਦਪੁਰ ਸਾਹਿਬ ਹੈ। ਤੁਸੀਂ ਦੇਖ ਸਕਦੇ ਹੋ। ਇਸ ਬੂਥ ਦੇ ਵਿੱਚ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਜੀ। ਪ੍ਰਸ਼ਾਸਨ ਦੇ ਵੱਲੋਂ ਇੱਥੇ ਜਿਹੜਾ ਪੀਣ ਦੇ ਪਾਣੀ ਦਾ ਵੀ ਯੋਗ ਪ੍ਰਬੰਧ ਕੀਤਾ ਗਿਆ, ਤੁਹਾਨੂੰ ਦਿਖਾ ਦਈਏ ਇੱਥੇ। ਇੱਥੇ ਵੀ ਜਿਹੜਾ ਸੈਲਫੀ ਪੁਆਇੰਟ ਬਣਾਇਆ ਗਿਆ ਆ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ। ਇਹਦੇ ਵਿੱਚ ਇੱਕ ਵੋਟ ਇੱਕ ਰੁੱਖ ਦੇਣ ਦਾ ਸੰਦੇਸ਼ ਦਿੱਤਾ ਗਿਆ ਹੈ। ਤੁਹਾਨੂੰ ਦਿਖਾ ਰਹੇ ਸਿੱਧੀਆਂ ਤਸਵੀਰਾਂ। ORS corner ਲੱਗਿਆ, ਡੇ ਕੇਅਰ ਕ੍ਰੈਚ, ਸਾਰੇ ਮੁਲਾਜ਼ਮ ਆਪਣੀ ਡਿਊਟੀ ਤੇ ਤੈਨਾਤ ਨੇ ਜੀ। ਬੂਥ ਨੰਬਰ 57 ਹੈ ਜੀ ਇਹ, ਮੁੱਖ ਖੇਤੀਬਾੜੀ ਅਫਸਰ ਦਫ਼ਤਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਤੁਸੀਂ ਦੇਖ ਰਹੇ ਹੋ ਵੋਟਰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ ਲਈ ਪਹੁੰਚੇ ਨੇ। ਇਸੇ ਤਰ੍ਹਾਂ ਤੁਹਾਨੂੰ ਇੱਧਰ ਵੀ ਦਿਖਾ ਦਈਏ, ਬੂਥ ਨੰਬਰ 56 ਹੈ ਜੀ ਇਹ, ਜਿਹਦੇ ਉੱਤੇ ਮਹਿਲਾਵਾਂ ਆਪਣੇ ਵੋਟ ਪਾਉਣ ਲਈ ਆਈਆਂ ਨੇ। ਪਹਿਲੀ ਵਾਰੀ।
ਫਸਟ ਟਾਈਮ ਵੋਟਰ ਦਾ ਦੇਣਾ ਸੀ, ਬਜ਼ੁਰਗ ਵੋਟਰ ਦਾ ਦੇਣਾ।
ਕੋਈ ਗੱਲ ਨਹੀਂ। ਕੀ ਨਾਂ ਜੀ ਆਪਣਾ?
ਪੁਤਲ ਕੁਮਾਰੀ।
ਪੁਤਲ ਕੁਮਾਰੀ ਜੀ ਨਵਾਂ ਸ਼ਹਿਰ ਤੋਂ। ਇਹਨਾਂ ਨੇ ਪੋਲਿੰਗ ਸਟੇਸ਼ਨ ਨੰਬਰ 56 ਤੇ 47 ਵਿਧਾਨ ਸਭਾ ਚੋਣ ਹਲਕਾ, ਇਹਨਾਂ ਨੂੰ ਪਹਿਲੀ ਵਾਰੀ ਜਿਹੜਾ ਇਹਨਾਂ ਨੂੰ ਵੋਟ ਪਾਉਣ ਦਾ ਜਿਹੜਾ ਸਰਟੀਫਿਕੇਟ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ। ਤੁਸੀਂ ਪਹਿਲੀ ਵਾਰੀ ਵੋਟ ਦਾ ਪ੍ਰਯੋਗ ਕੀਤਾ ਜੀ?
ਹਾਂਜੀ।
ਕੀ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਵਧੀਆ।
ਵੋਟ ਤੁਸੀਂ ਪਾਈ ਆ, ਕਿਹੋ ਜਿਹਾ ਨੇਤਾ ਚਾਹੁੰਦੇ ਹੋ?
ਵਧੀਆ, ਜੋ ਅੱਗੇ ਤਰੱਕੀ ਇੱਥੇ, ਮੈਂ ਤਾਂ ਚਾਹੁੰਦੀ ਵਧੀਆ ਜੋ ਨੇਤਾ ਜੋ ਪੰਜਾਬ 'ਚ ਬਿਲਕੁਲ ਨਸ਼ੇ ਹੀ ਖਤਮ ਕਰ ਦੇਵੇ। ਹਾਂ, ਪੰਜਾਬ ਦਾ ਡਿਵੈਲਪਮੈਂਟ ਤਾਂ ਕਾਫੀ ਹੈ, ਪਰ ਇੱਥੇ ਨਸ਼ਾ ਬਹੁਤ।
ਠੀਕ ਹੈ ਜੀ, ਸਾਡੀ ਨੌਜਵਾਨ ਪੀੜ੍ਹੀ ਦਾ ਕਹਿਣਾ ਹੈ ਕਿ ਜਿਹੜਾ ਅਸੀਂ ਆਪਣੀ ਵੋਟ ਦਾ ਜਿਹੜਾ ਅਸੀਂ ਇਸ ਕਰਕੇ ਇਸਤੇਮਾਲ ਕੀਤਾ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ, ਇਹਨੂੰ ਜਿਹੜਾ ਠੱਲ ਪਾਈ ਜਾਵੇ। ਸੋ ਬੜਾ ਖੁਸ਼ ਨਜ਼ਰ ਆ ਰਹੇ ਜਿਨ੍ਹਾਂ ਨੇ ਪਹਿਲੀ ਵਾਰੀ ਵੋਟ ਦਾ ਪ੍ਰਯੋਗ ਕੀਤਾ। ਮਾਨਯੋਗ ਡੀਐਸਪੀ ਸਾਹਿਬ ਮਾਧਵੀ ਸ਼ਰਮਾ ਜੀ ਜਿਹੜਾ ਇਸ ਪੋਲਿੰਗ ਬੂਥ ਦੀ ਚੈਕਿੰਗ ਕਰਨ ਲਈ ਪਹੁੰਚੇ ਨੇ, ਤੁਹਾਨੂੰ ਦਿਖਾ ਦਈਏ ਉਹਨਾਂ ਨਾਲ ਸਿੱਧੀਆਂ ਤਸਵੀਰਾਂ।
ਅੰਦਰ ਬਿਲਕੁਲ ਐਂਟਰ ਨਹੀਂ ਕਰਨਾ। ਫੋਨ ਨਾ ਕੋਈ ਜਾਵੇ ਤੇ ਵੋਟਰ ਆਈਡੀ ਸਾਰਿਆਂ ਦੇ ਕੋਲ ਹੋਵੇ।
ਸਰ, ਕਿਵੇਂ ਚੱਲ ਰਿਹਾ ਜੀ ਵੋਟਾਂ ਦਾ?
ਪੀਸਫੁਲੀ ਚੱਲ ਰਿਹਾ ਜੀ।
ਠੀਕ ਹੈ ਸਰ, ਕਿੱਥੇ ਕਿੱਥੇ ਜਾ ਕੇ ਆਏ ਤੁਸੀਂ?
ਸਾਰੇ ਬੂਥਸ ਅਸੀਂ ਕਰ ਲਏ ਆ ਵਿਜ਼ਿਟ, ਹਰ ਜਗ੍ਹਾ ਪੀਸਫੁਲੀ ਪੋਲਿੰਗ ਚੱਲ ਰਹੀ, ਪ੍ਰੋਪਰਲੀ ਕੀਤੇ ਗਏ।
ਠੀਕ ਹੈ ਸਰ, thank you sir.
ਤੁਸੀਂ ਆ ਜਾਓ, ਤੁਹਾਡਾ ਇੰਟਰਵਿਊ ਲੈ
ਇਹ ਤੁਹਾਨੂੰ ਦਿਖਾ ਰਹੇ ਹਾਂ ਗੜ੍ਹਸ਼ੰਕਰ ਰੋਡ ਤੇ ਜਿਹੜਾ ਬਿਜਲੀ ਘਰ ਦੇ ਵਿੱਚ ਬਣਿਆ ਹੈਗਾ ਪੋਲਿੰਗ ਸਟੇਸ਼ਨ। ਇਹਦੇ ਵਿੱਚ ਵੀ ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਇਸ ਬੂਥ ਦੇ ਉੱਤੇ ਵੀ ਜਿਹੜਾ ਸਹਾਇਤਾ ਕਾਊਂਟਰ ਬਣਿਆ ਹੈ, ਮੁਲਾਜ਼ਮ ਤਾਇਨਾਤ ਨੇ, ਤੁਸੀਂ ਦੇਖ ਸਕਦੇ ਹੋ।
ਆਹ ਵੋਟਰ ਕਾਰਡ ਦੇਖੋ।
ਲਓ ਜੀ। ਇਸ ਬੂਥ ਦੇ ਉੱਤੇ ਬੱਚਾ ਸੰਭਾਲ ਕੇਂਦਰ ਵੀ ਜਿਹੜਾ ਬਣਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਬੱਚੇ ਇੱਥੇ ਖੇਡ ਰਹੇ ਨੇ ਤੇ ਮੁਲਾਜ਼ਮ ਤਾਇਨਾਤ ਨੇ। ਮੈਡਮ ਜੀ, ਇਹ ਜਿਹੜਾ ਤੁਹਾਡੀ ਇੱਥੇ ਬੱਚਾ ਸੰਭਾਲ ਕੇਂਦਰ ਬਣਿਆ, ਇੱਥੇ ਤੁਸੀਂ ਕੀ ਸੇਵਾਵਾਂ ਦੇ ਰਹੇ ਹੋ?
ਅਸੀਂ ਆਏ ਬੱਚਿਆਂ ਨੂੰ ਸੰਭਾਲਦੇ ਹਾਂ, ਬੱਚਿਆਂ ਦੇ ਮਾਪੇ ਚੰਗੀ ਤਰ੍ਹਾਂ ਵੋਟ ਪਾ ਸਕਣ।
ਮਤਲਬ ਇਹਨਾਂ ਦੇ ਜਿਹੜੇ ਮਾਤਾ ਪਿਤਾ, ਪੇਰੈਂਟਸ ਹੈ, ਉਹ ਵੋਟ ਪਾਉਣ ਗਏ ਨੇ ਤੇ ਇਹਨਾਂ ਨੂੰ ਤੁਸੀਂ ਸੰਭਾਲ ਰਹੇ ਹੋ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਜਿਹੜੀਆਂ ਗੱਡੀਆਂ ਗੁੱਡੀਆਂ, ਇਹ ਆਪਣੀਆਂ?
ਆਪਣੇ ਸੈਂਟਰਾਂ 'ਚੋਂ ਲਿਆਂਦੀਆਂ ਆ।
ਅੱਛਾ ਜੀ।
ਆਪਣੇ ਸੈਂਟਰਾਂ 'ਚੋਂ।
ਠੀਕ ਹੈ ਜੀ। ਤੁਸੀਂ ਕਿਹੜੇ ਮਹਿਕਮੇ ਤੋਂ?
ਅਸੀਂ CDPO।
ਠੀਕ ਹੈ ਜੀ।
ਠੀਕ ਹੈ ਜੀ, thank you.
Vote ਪਾਉਣ ਆ ਰਹੇ ਹੈ। ਇਹਦੇ ਨਾਲ ਜਿਸ ਤਰ੍ਹਾਂ ਅਸੀਂ ਕਹਿ ਰਹੇ ਸੀ, ਮੋਗੈਂਬੋ ਬਹੁਤ ਖੁਸ਼ ਹੋ ਰਿਹਾ ਹੈ। ਇੱਥੇ ਆਲਰੇਡੀ 11% ਤੋਂ ਜ਼ਿਆਦਾ VOTING ਹੋ ਚੁੱਕੀ ਹੈ ਇਸ ਬੂਥ ਤੇ, ਤਾਂ ਕੋਸ਼ਿਸ਼ ਕਰਾਂਗੇ ਕਿ 75 ਪਾਰ ਪੂਰੇ ਜ਼ਿਲ੍ਹੇ 'ਚ ਅਸੀਂ ਚਲੇ ਜਾਈਏ। ਸਾਡੀਆਂ ਜਿੰਨੇ ਵੀ ਆਫੀਸਰਸ, EMPLOYEES ਹੈ, ਲਾਸਟ ਮਿੰਟ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹੈ ਕਿ ਆ ਕੇ ਸਹੀ VOTING ਕਰਨ, ਆਪਣਾ ਸਹੀ ਨੇਤਾ ਚੁਣਨ, ਕਿਉਂਕਿ ਇਹ ਲਾਸਟ ਓਪਰਚੁਨਿਟੀ ਹੁੰਦੀ ਹੈ ਡੈਮੋਕ੍ਰੇਸੀ ਦੀ, ਜਿੱਥੇ ਤੁਸੀਂ ਆਪਣਾ VOTING right ਕਰਦੇ ਹੋ। ਇਹਦੇ ਵਿੱਚ ਸਭ ਤੋਂ ਵੱਡਾ ਬੰਦਾ ਤੇ ਸਭ ਤੋਂ ਛੋਟਾ ਬੰਦਾ, ਉਹਦੀ ਇਕੁਅਲ ਰਾਈਟ ਹੁੰਦੀ ਹੈ। ਤੇ ਮੈਂ ਰਿਕੁਐਸਟ ਕਰੂੰਗਾ ਕਿ ਜਵਾਨ, ਬੁੱਢੇ ਸਾਰੇ ਬਾਹਰ ਨਿਕਲ ਕੇ ਆਪਣੇ ਘਰਾਂ ਚੋਂ VOTING ਕਰਨ।
ਅੱਤ ਦੀ ਗਰਮੀ।
75% ਆਰਾਮ ਨਾਲ ਅਸੀਂ ਪਹੁੰਚ ਜਾਵਾਂਗੇ। ਜਿਸ ਤਰ੍ਹਾਂ ਲੋਕੀ ਤੁਸੀਂ ਦੇਖਿਆ ਹੀ ਹੈ ਕਿੰਨਾ ਰਸ਼ ਪੈ ਰਿਹਾ ਹੈ ਇੱਥੇ, ਗਰਮੀ ਦੀ ਪਰਵਾਹ ਨਹੀਂ ਲੋਕੀ ਕਰ ਰਹੇ ਤੇ ਬੰਦੇ ਤੇ ਬੰਦਾ ਚੜਿਆ ਹੋਇਆ।
ਸਰ, ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਇੱਕ ਚਾਂਦਪੁਰ ਰੁੜਕੀ, ਦੂਜਾ ਇੱਕ ਮੋਗੰਬੋ ਖੁਸ਼ ਹੁਆ।
ਚਾਂਦਪੁਰ ਰੁੜਕੀ ਫਰੀਡਮ, ਸੌਰੀ, ਜੰਗੇ ਆਜ਼ਾਦ, ਆਪਣਾ ਤੁਹਾਡਾ ਖਟਕੜ ਕਲਾਂ, ਤੁਹਾਡਾ ਫਰੀਡਮ ਮੂਵਮੈਂਟ ਤੇ ਇੱਕ ਬੂਥ ਖੁੱਲ੍ਹਿਆ, ਜਿਹਦੇ ਵਿੱਚ ਅਸੀਂ ਉਸ ਜ਼ਮਾਨੇ ਦਾ ਇੱਕ ਟਰੱਕ ਹੈਗਾ ਲਿਆਂਦਾ ਹੋਇਆ, ਜਿਹਦੇ ਤੇ ਕਟਆਊਟ ਲਾਇਆ ਹੋਇਆ ਹੈ ਪਾਰਟੀਸ਼ਨ ਟਾਈਮ ਦਾ, ਜਿਸ ਤਰ੍ਹਾਂ ਲੋਕੀ ਉੱਥੋਂ ਆਏ ਸੀਗੇ। ਇਸ ਤੋਂ ਇਲਾਵਾ ਚਾਂਦਪੁਰ ਰੁੜਕੀ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਮਹਾਵੀਰ ਚੱਕਰਾ VSM ਦੀ ਯਾਦ ਦੇ ਵਿੱਚ ਜਿਹੜੇ ਬਹੁਤ ਜਿਨ੍ਹਾਂ ਨੇ ਲੌਂਗੋਵਾਲ ਦਾ ਯੁੱਧ ਜਿੱਤਿਆ ਸੀ, ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਸੀ।
ਰਾਈਟ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।